ਇਸ ਸਕੀਮ ਨੂੰ ਸਟੇਟਸ ਦੇ ਹੱਕ 'ਚ ਸੀ। ਇਹ ਸਟੇਟ ਆਪਣੀ ਮਰਜ਼ੀ ਨਾਲ ਪ੍ਰੋਜੈਕਟ ਬਣਾਵੇ, ਸਟੇਟ ਨੂੰ ਆਟੋਨਮੀ ਸੀ। ਅੱਜ ਉਹ ਆਟੋਨਮੀ ਖਤਮ ਹੋ ਕੇ ਸੈਂਟਰਲਾਈਜ਼ਡ ਸਕੀਮ ਬਣ ਕੇ ਰਹਿ ਗਈ ਆ ਔਰ ਇਹਦੇ ਵਿੱਚ ਸੌ ਦਿਨ ਦੀ ਗਰੰਟੀ ਦੀ ਸਕੀਮ ਸੀ ਔਰ ਉਹਨੂੰ ਵਧਾ ਕੇ ਅੱਜ ਇਹਨਾਂ ਨੇ ਇੱਕ ਸੌ ਪੱਚੀ ਦਿਨ ਕਰ ਦਿੱਤਾ, ਜਦ ਕਿ ਮੈਂ ਸਮਝਦਾ ਕਿ ਕਿਸੇ ਸਟੇਟ ਚਾਲੀ ਪਰਸੈਂਟ, ਕਿਸੇ ਪੰਜਾਹ ਪਰਸੈਂਟ ਹੀ ਇਹ ਸਕੀਮ ਹਾਲੇ ਤੇ ਲਾਗੂ ਸੀ। ਪਹਿਲਾਂ ਐਫੀਸ਼ੀਐਂਟਲੀ ਆਪਾਂ ਇਹਨੂੰ ਨੱਬੇ ਪਚਾਨਵੇਂ ਦਿਨ ਤੇ ਲਿਆ ਕੇ ਸਵਾ ਸੌ ਦਿਨ ਕਰ ਦਿੰਦੇ। ਇਹ ਸਿਰਫ ਅਟਰੈਕਟ ਕਰਨ ਲਈ ਕਿ ਅਸੀਂ ਇੱਕ ਸੌ ਪੱਚੀ ਦਿਨ ਕਰ ਦਿੰਦੇ ਹਾਂ, ਲੇਕਿਨ ਕੀ ਪੰਜਾਹ ਪਰਸੈਂਟ ਤੋਂ ਉੱਪਰ ਕਿਤੇ ਇਹ ਸਕੀਮ ਬੈਨੀਫਿਟ ਲੈ ਰਹੀ ਸਟੇਟਾਂ? ਨਹੀਂ ਲੈ ਰਹੀਆਂ। ਉਹਦੇ ਕਾਰਨ ਇੱਕ ਨਹੀਂ, ਅਨੇਕ ਹੋਣਗੇ। ਔਰ ਇਹ ਜਿਹੜੀ ਸਕੀਮ ਜਦੋਂ ਬਣਾਈ ਗਈ, ਉਹ ਇਸ ਕਰਕੇ ਸੋਚ ਕੇ ਬਣਾਈ ਗਈ ਸੀ ਕਿ ਪਿੰਡਾਂ ਦੇ ਵਿੱਚ ਇੱਕ ਤੇ ਲੋਕਾਂ ਨੂੰ ਪੂਰਾ ਕੰਮ ਨਹੀਂ ਮਿਲਦਾ ਔਰ ਉਹਨਾਂ ਦਾ ਰੋਜ਼ਗਾਰ ਨਹੀਂ ਮਿਲ ਪਾਉਂਦਾ, ਜਿਹਦੀ ਵਜ੍ਹਾ ਨਾਲ ਲੋਕ ਮਾਈਗ੍ਰੇਟ ਕਰਕੇ ਸ਼ਹਿਰਾਂ 'ਚ ਜਾਂਦੇ ਆ। ਇੱਕ ਤੇ ਕੋਈ ਘਰ ਨਹੀਂ, ਕੋਈ ਘਾਟ ਨਹੀਂ, ਉੱਥੇ ਜਾ ਕੇ ਕੰਮ ਕਰਨਾ। ਫਿਰ ਦੂਜੀ ਕੰਜੈਸ਼ਨ ਜਿਹੜੀ ਸੀ ਸ਼ਹਿਰਾਂ 'ਚ ਨਾ ਹੋਵੇ, ਉਹਨਾਂ ਨੂੰ ਆਪਣੇ ਡੋਰ ਸਟੈਪ ਤੇ ਕੋਈ ਨਾ ਕੋਈ ਜੌਬ ਮਿਲੇ ਤਾਂ ਕਿ ਉਹ ਆਪਣਾ ਜ਼ਿੰਦਗੀ ਇੱਜ਼ਤ ਨਾਲ ਬਤੀਤ ਕਰ ਸਕਣ। ਇਹ ਭਾਰਤ ਸਰਕਾਰ ਉਸ ਵੇਲੇ ਦੀ ਕਾਂਗਰਸ ਦੀ ਯੂਪੀਏ ਗਵਰਨਮੈਂਟ ਨੇ ਇਹ ਸਕੀਮ ਲਿਆਂਦੀ ਤੇ ਇਹਦੇ ਹੁਣ ਫਾਈਨੈਂਸ਼ੀਅਲ ਇੰਪੈਕਟਸ, ਜਿਹੜੀ ਨਵੀਂ ਜੀ ਰਾਮ ਜੀ ਆਈ ਆ, ਸਟੇਟਸ ਦੇ ਕੋਲ ਅਗਰ ਦੇਖਿਆ ਜਾਵੇ ਤਾਂ ਕਰੀਬ ਕਰੀਬ ਅੱਧੇ ਨਾਲੋਂ ਵੱਧ ਸਟੇਟਸ ਅੱਜ ਫਾਈਨੈਂਸ਼ੀਅਲ ਹਾਲਾਤ ਉਹਨਾਂ ਦੇ ਠੀਕ ਨਹੀਂ। ਔਰ ਇਹ ਸਕੀਮ ਖਤਮ ਕਰਨ ਦੀ ਦੇ ਲਈ ਇਹ ਸਕੀਮ ਖਤਮ ਕਰਨ ਲਈ ਇਹ ਮੇਰੇ ਖਿਆਲ ਨਾਲ ਚਾਲੂ ਕੀਤਾ ਗਿਆ ਔਰ ਭਾਰਤ ਸਰਕਾਰ ਇਸ ਨੂੰ ਅੱਗੇ ਨਹੀਂ ਲਿਜਾਣਾ ਚਾਹੁੰਦੀ। ਔਰ ਮੈਂ ਸਮਝਦਾ ਗਰੀਬ ਜਨਤਾ ਦੀ ਰੋਜ਼ਗਾਰੀ ਤੇ ਇਹ ਡਾਕਾ ਮਾਰਨ ਵਾਲੀ ਗੱਲ ਆ, ਜਿਹਦੀ ਭਾਰਤ ਸਰਕਾਰ ਦੀ ਅਸੀਂ ਕੜੀ ਨਿੰਦਾ ਕਰਦੇ ਹਾਂ, ਹਰ ਲੈਵਲ ਤੇ ਕਰ ਰਹੇ ਹਾਂ। ਫਿਲਹਾਲ ਡਿਸਟ੍ਰਿਕਟ ਲੈਵਲ ਤੇ ਆ, ਫਿਰ ਅਸੀਂ ਇਹਨੂੰ ਆਪਣੇ ਕਨਸਟੀਚੁਐਂਸੀ ਵਾਈਜ਼ ਮੁਹੱਲੇ ਤੇ ਪਿੰਡਾਂ ਦੇ ਵਿੱਚ ਇਸ ਦਾ ਦੱਸਾਂਗੇ ਕਿ ਵੀ ਇੰਪੈਕਟ ਮਾੜਾ ਕੀ ਕੀ ਹੋਣ ਜਾ ਰਿਹਾ। ਹੁਣ ਇਹਦੇ 'ਚ ਅਗਰ ਵੇਖਿਆ ਜਾਵੇ ਤੇ ਸਟੇਟ ਦੇ ਉੱਤੇ ਜਿੱਥੇ ਲੋ ਬਰਡਨ ਹੋਣਾ ਸੀ ਦਸ ਪਰਸੈਂਟ ਆ, ਚਾਲੀ ਪਰਸੈਂਟ, ਚਾਲੀ ਸੱਠ ਦੀ ਰੇਸ਼ੋ 'ਚ ਕਿਹੜੀ ਸਟੇਟ ਹੈ ਵੀ ਜਿਹੜੀ ਅਫੋਰਡ ਕਰ ਸਕਦੀ ਆ? ਹਾਂਜੀ, ਇਸੇ ਤਰ੍ਹਾਂ ਫੈਡਰਲ ਸਟਰਕਚਰ ਦੀ ਗੱਲ ਕਰੀਏ ਤੇ ਸਾਡੀ ਆਟੋਨਮੀ ਸੀ ਸਟੇਟ ਦੀ, ਉਹ ਹੁਣ ਸੈਂਟਰਲ ਸਪਾਂਸਰਡ ਸਕੀਮ ਆ। ਪਹਿਲਾਂ ਪ੍ਰੋਜੈਕਟ ਤੁਸੀਂ ਸੈਂਟਰਲ ਸਰਕਾਰ ਤੋਂ ਪਾਸ ਕਰਾਓਗੇ, ਜੋ ਪਾਸ ਕਰਨਗੇ ਫਿਰ ਉਹਦੇ ਹਿਸਾਬ ਨਾਲ ਇਹ ਸਕੀਮ ਲਾਗੂ ਹੋਏਗੀ ਤੇ ਮੇਰੇ ਖਿਆਲ ਨਾਲ ਇਹ ਫਾਈਲਾਂ 'ਚ ਹੀ ਰੁਲ ਜਾਣਾ ਕੰਮ। ਸੋ ਉਹਦੇ ਬਾਅਦ ਅਗਰ ਵਰਕਰ ਦੀ ਗੱਲ ਕਰੀਏ ਤੇ ਈਜ਼ੀ ਐਕਸੈਸ ਸੀ ਉਹਨਾਂ ਕਿ ਜਦੋਂ ਮਰਜ਼ੀ ਜਾ ਕੇ। ਔਰ ਇਹਦੇ ਇਲਾਵਾ ਇਹ ਇਹਦੇ ਵਿੱਚ ਹਾਜ਼ਰੀ ਜਿਹੜੀ ਹੈ ਬਾਇਓਮੈਟ੍ਰਿਕਸ ਨਾਲ, ਆਰਟੀਫਿਸ਼ੀਅਲ ਇੰਟੈਲੀਜੈਂਸ ਨਾਲ ਸਾਰੀ ਮੋਨੀਟਰਿੰਗ ਕਰੋ, ਆਪਾਂ ਨੂੰ ਕੋਈ ਇਤਰਾਜ਼ ਨਹੀਂ। ਲੇਕਿਨ ਪਿੰਡਾਂ ਦੇ ਲੋਕ ਕਈਆਂ ਦਾ ਤਾਂ ਉਹ ਮੈਚ ਹੀ ਨਹੀਂ ਕਰਦੇ, ਅੰਗੂਠੇ ਨਹੀਂ ਮੈਚ ਕਰਦੇ, ਕਿਉਂਕਿ ਕੰਮਾਂ ਕਾਰਾਂ ਖੇਤਾਂ 'ਚ ਕਰਨ ਵਾਲਿਆਂ ਦੇ ਇਹ ਬੜੀ ਵੱਡੀ ਪ੍ਰੋਬਲਮ ਆ। ਸੋ ਇਹ ਸਕੀਮ ਡੀਰੇਲ ਕਰਨ ਦਾ ਇੱਕ ਪੂਰਾ ਯਤਨ ਕੀਤਾ ਗਿਆ ਤੇ ਬੀਜੇਪੀ ਜ਼ਰੂਰ ਐਪਰੀਸ਼ੀਏਟ ਕਰ ਰਹੀ ਹੈ ਇਹਨੂੰ। ਹੋਰ ਬਾਕੀ ਦੀਆਂ ਪੋਲੀਟੀਕਲ ਪਾਰਟੀਆਂ ਸਾਰੀਆਂ ਇਸ ਸਕੀਮ ਨੂੰ ਨਕਾਰ ਰਹੀਆਂ। ਔਰ ਅਗਰ ਤੁਸੀਂ ਦੋ ਹਜ਼ਾਰ ਪੰਜ ਛੇ ਜਦੋਂ ਛੇ 'ਚ ਸਕੀਮ ਲਾਗੂ ਕੀਤੀ ਤਾਂ ਬਹਿਸ ਹੋਈ ਤੇ ਕ੍ਰਾਸ ਪਾਰਟੀ ਲਾਈਨਸ ਲੋਕਾਂ ਨੇ ਇਸ ਸਕੀਮ ਨੂੰ ਐਪਰੀਸ਼ੀਏਟ ਕੀਤਾ। ਪੰਜਾਹ ਪਰਸੈਂਟ ਵੂਮਨ ਨੇ ਇਹਦੇ 'ਚ ਰੋਜ਼ਗਾਰ ਮਿਲਿਆ ਔਰ ਲੋਕ ਜਿਵੇਂ ਸਕੀਮ ਚੱਲ ਰਹੀ ਸੀ ਉਹਦੇ ਹਿਸਾਬ ਨਾਲ ਬੜੇ ਖੁਸ਼ ਸੀਗੇ। ਅੱਜ ਲੋਕਾਂ 'ਚ ਨਿਰਾਸ਼ਾ ਆ ਔਰ ਲੋਕ ਜਾਣਦੇ ਆ ਕਿ ਇਹ ਸਕੀਮ ਖਤਮ ਕਰਨੀ ਬੀਜੇਪੀ ਹਰ ਯਤਨ ਲਾ ਰਹੀ ਆ। ਔਰ ਮੈਂ ਸਾਨੂੰ ਰਾਮ ਜੀ ਦੇ ਨਾਂ ਤੇ ਕੋਈ ਆਪੱਤੀ ਨਹੀਂ ਆ, ਲੇਕਿਨ father of the nation Mahatma Gandhi ji ਦਾ ਨਾਂ ਹਟਾ ਕੇ ਜੀ ਰਾਮ ਜੀ ਲਿਆਉਣਾ, ਹੋਰ ਨਵੀਂ ਸਕੀਮ ਕੋਈ ਤੁਸੀਂ ਤੁਸੀਂ ਲਿਆਓ, ਜੀ ਰਾਮ ਜੀ ਦੇ ਨਾਂ ਤੇ ਲਿਆਓ, ਹੋਰ ਕਿਸੇ ਭਗਵਾਨ ਦੇ ਨਾਂ ਤੇ ਲਿਆਓ, ਸਾਨੂੰ ਕੋਈ ਇਤਰਾਜ਼ ਨਹੀਂ। ਬਟ ਨਹਿਰੂ ਜੀ ਦਾ ਨਾਂ ਮਿਟਾ ਦੇਣਾ ਹਿਸਟਰੀ ਤੋਂ, ਉਹਦੀ ਯਤਨ ਹੋ ਰਹੇ ਆ। History is history. History ਚੋਂ ਤੁਸੀਂ ਕਿਸੇ ਦਾ ਨਾਮ ਮਿਟਾ ਨਹੀਂ ਸਕਦੇ। ਜਿਨ੍ਹਾਂ ਲੋਕਾਂ ਨੇ ਇਸ ਮੁਲਕ ਦੀ ਆਜ਼ਾਦੀ ਲਈ ਕੁਰਬਾਨੀਆਂ ਦਿੱਤੀਆਂ, ਉਹਨਾਂ ਨੂੰ ਹਮੇਸ਼ਾ ਲੋਕ ਯਾਦ ਰੱਖਣਗੇ। Any questions?
Rana ਜੀ, ਬੇਸਿਕਲੀ ਜਿਹੜਾ ਅ, ਵਿਰੋਧ ਕਾਂਗਰਸ ਕਰ ਰਹੀ ਆ ਜੀ ਰਾਮ ਜੀ ਤੇ ਮਨਰੇਗਾ ਨੂੰ ਲੈ ਕੇ, ਇਹ ਭਗਵਾਨ ਦਾ, ਜਿਵੇਂ ਤੁਸੀਂ ਕਿਹਾ ਭਗਵਾਨ ਦਾ ਨਾਮ ਤੇ ਮਹਾਤਮਾ ਗਾਂਧੀ ਜੀ ਦਾ ਨਾਮ, ਨਹਿਰੂ ਜੀ ਦਾ ਨਾਮ ਕੀਤਾ, ਵਿਰੋਧ ਕਿਹਦਾ ਹੋ ਰਿਹਾ? ਪਾਲਿਸੀ ਦਾ ਵਿਰੋਧ ਹੋ ਰਿਹਾ ਕਿ ਨਾਮ ਦਾ ਵਿਰੋਧ?
ਦੇਖੋ ਜੀ, ਦੋਨੋਂ ਚੀਜ਼ਾਂ ਦਾ ਹੋ ਰਿਹਾ। ਜੀ ਰਾਮ ਜੀ, ਆਪਾਂ ਨਵੀਂ ਕੋਈ ਸਕੀਮ ਲਈਏ, ਉਹਦੇ ਚ ਜਿਹੜਾ ਪੋਲੀਟੀਕਲ ਪਾਰਟੀ ਰੂਲਿੰਗ ਹੈ, ਜੋ ਮਰਜ਼ੀ ਨਾਂ ਰੱਖੇ, ਸਾਨੂੰ ਕੋਈ ਇਤਰਾਜ਼ ਨਹੀਂ। ਲੇਕਿਨ Gandhi ji father of the nation ਆਪਾਂ ਸਾਰੇ ਮੰਨਦੇ ਆ, ਉਹਨਾਂ ਦਾ ਨਾਮ ਪਾਸੇ ਕਰਕੇ ਇਹ this is not acceptable and scheme by itself is not in the interest of the uh, rural folk.
Rana ji, आपने अभी कहा कि स्टेट कोई चालीस परसेंट पूरा हो रहा था, कहीं पचास परसेंट पूरा, यानी स्टेट तो फ्लॉप हो रही थी ना इसको। सौ सौ दिन।
तो क्या जब आप स्टेट का पैसा ज्यादा लगाओगे, चालीस परसेंट पे लाने को कहोगे, स्टेट्स ऊपर ले जाएंगे स्कीम को या नीचे? मेरे हिसाब से ये स्कीम को फेल करने की एक स्कीम है बीजेपी की।
नहीं, लेकिन फायदा तो सरकारें फिर भी पचास प्रतिशत से ज्यादा नहीं उठा पा रही।
मैं कहा जी, हमें उसमें देखिए, आज बारह तेरह साल से बीजेपी की सरकार सेंटर में है, उनकी ड्यूटी बनती है स्टेट्स को पुल अप करना कि भाई, आपको ये एक अच्छी स्कीम है जिसका फायदा आम गरीब लोगों को मिलता है और उनके घर में मिलता है, उनको कहीं जाने की जरूरत नहीं होती, तो उसको मॉनिटर किसने करना है? सेंट्रल गवर्नमेंट ने करना है। Central government has failed its duty. वो फेल हुई है इस मुद्दे पे।
ਸਰ, ਕਾਂਗਰਸ ਦਾ ਜਿਹੜਾ ਇਹ ਵਿਰੋਧ ਹੈ, ਕੀ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨ ਕਰਕੇ ਤਾਂ ਨਹੀਂ?
ਨਹੀਂ, ਕਿ ਅਸੀਂ ਉਦੋਂ ਇਲੈਕਸ਼ਨ ਨੂੰ ਮੱਦੇਨਜ਼ਰ ਰੱਖ ਕੇ ਸਕੀਮ ਲਿਆਂਦੀ ਸੀ? ਇਹ ਲੋਕ ਹਿੱਤ ਦੀ ਸਕੀਮ ਆ। ਇਲੈਕਸ਼ਨ ਹੋਵੇ, ਇਲੈਕਸ਼ਨ ਨਾ ਹੋਵੇ, ਉਹ ਗੱਲ ਵੱਖਰੀ ਆ। ਪੋਲੀਟੀਕਲ ਪਾਰਟੀਆਂ ਨੇ ਇਲੈਕਸ਼ਨ ਲੜਨੀ ਹੁੰਦੀ ਹੈ ਤੇ ਜਿੱਤਣ ਦੀ ਕੋਸ਼ਿਸ਼ ਵੀ ਕਰਦੀਆਂ ਹੁੰਦੀਆਂ, ਲੇਕਿਨ ਇਸ ਸਕੀਮ ਦੇ ਉੱਤੇ ਇਹ ਸਾਡੀ ਸੋਨੀਆ ਜੀ ਦੀ ਇੱਕ ਬੜੀ ਅੱਛੀ ਸੋਚ, ਜਿਹਨੂੰ ਉਹ ਦਰਕਨਾਰ ਕਰਨਾ ਚਾਹੁੰਦੇ ਆ, ਹਿਸਟਰੀ ਚੋਂ ਨਾਂ ਮਿਟਾਉਣਾ ਚਾਹੁੰਦੇ ਆ, ਗਰੀਬ ਜਨਤਾ ਦੇ ਰੋਜ਼ਗਾਰ ਤੇ ਡਾਕਾ ਮਾਰਨਾ ਚਾਹੁੰਦੇ ਆ।
ਸਰ, ਮੈਡਮ ਸਿੱਧੂ ਨੇ ਜਿਹੜੇ ਕਰਪਸ਼ਨ ਨੂੰ ਲੈ ਕੇ ਆਰੋਪ ਲਗਾਏ ਸੀ ਰੰਧਾਵਾ ਸਾਹਿਬ ਦਾ ਕਹਿਣਾ ਕਿ ਅ, ਅਗਰ ਉਹ ਸਾਬਤ ਹੁੰਦੇ ਤਾਂ ਮੈਂ ਰਾਜਨੀਤੀ ਛੱਡ
ਅੱਜ ਜਰਾ ਹੁਣ ਫਿਰ ਦੁਬਾਰਾ ਸਟੇਟਮੈਂਟ ਲੈ ਜਾਓ, ਮੇਰੇ ਖਿਆਲ ਨਾਲ ਨਹੀਂ ਦੇਣਗੇ। ਚਲੋ ਛੱਡੀਏ, ਆਪਾਂ ਉਹ ਗੱਲ ਕਰੀਏ ਜਿਹੜੀ ਪੋਜ਼ਿਟਿਵ ਹੋਵੇ, ਨੈਗੇਟਿਵਿਟੀ ਵੱਲ ਨੂੰ ਨਾ ਤੁਰੀਏ।
ਚਲੋ, ਕੀ ਰਿਐਕਸ਼ਨ ਹੈ ਤੁਹਾਡਾ?
ਮੇਰਾ ਕੋਈ ਰਿਐਕਸ਼ਨ ਨਹੀਂ। ਇਹ ਤਾਂ ਮਿਸਿਸ ਸਿੱਧੂ ਤੋਂ ਦੁਬਾਰਾ ਪੁੱਛ ਲਓ, ਜੇ ਉਹ ਫੇਰ ਕਹਿੰਦੇ ਆ ਤਾਂ ਮੰਨ ਲਿਓ।
ਪਿਛਲੇ ਦਿਨ ਤੁਹਾਡੇ ਵੱਲੋਂ ਬਿਆਨ ਜਾਰੀ ਕੀਤਾ ਗਿਆ ਸੀ, ਕੈਪਟਨ ਅਮਰਿੰਦਰ ਸਿੰਘ ਦੀ ਤਾਰੀਫ ਕੀਤੀ ਗਈ ਸੀ।
ਕਿਹਦੇ ਵੱਲੋਂ?
ਤੁਹਾਡੇ ਵੱਲੋਂ।
ਮੈਂ ਤਾਂ ਹਮੇਸ਼ਾ ਤੇ ਕੈਪਟਨ ਅਮਰਿੰਦਰ ਸਿੰਘ ਦੀ ਤਾਰੀਫ ਕਰਦਾ।
ਨਹੀਂ, ਬਾਅਦ ਵਿੱਚ
ਇਹ ਤਾਂ ਉਹਨਾਂ ਨੂੰ ਪੁੱਛੋ ਜਿਹੜੇ ਵਿਰੋਧ ਕਰਦੇ ਹੁੰਦੇ ਸੀ ਤੇ ਫਿਰ ਤਾਰੀਫ ਕਰ ਰਿਹਾ।
ਬਾਅਦ।
ਰਾਣੇ ਨੇ ਨਹੀਂ ਕਦੇ ਕਿਸੇ ਦੀ, ਹਾਂ, ਨੁਕਸ ਵੀ ਕੱਢੇ, ਮੈਂ ਮੈਂ ਤਾਰੀਫ ਵੀ ਕੀਤੀ, ਹਮੇਸ਼ਾ ਕੀਤੀ ਤਾਰੀਫ ਵੀ ਉਹ ਬੰਦਾ ਮੈਨੂੰ ਪੋਲਿਟਿਕਸ 'ਚ ਲਿਆਉਣ ਵਾਲਾ, ਉਹਦੀ ਤਾਰੀਫ ਕਰ ਲਈ ਤੇ ਕੀ ਹੈ, ਚੰਗੀ ਗੱਲ ਹੈ। ਤੇ ਮੈਂ ਵਿੱਚ ਵਿੱਚ ਜਿਹੜੀਆਂ ਗੱਲਾਂ ਗਲਤ ਸਮੇਂ ਸਮੇਂ ਤੇ ਜੋ ਜੋ ਹੋਇਆ, ਉਹਦੀ ਮੈਂ ਮੈਂ ਹਮੇਸ਼ਾ ਖੁੱਲ੍ਹ ਕੇ ਗੱਲ ਕਰਦਾ ਰਿਹਾ।
ਰੰਧਾਵਾ ਸਾਹਿਬ ਨੇ ਇੱਕ ਪੋਡਕਾਸਟ 'ਚ ਜ਼ਾਹਿਰ ਕੀਤਾ ਕਿ ਕਾਂਗਰਸ ਦੇ ਜਿਹੜੇ ਆਗੂ ਨੇ, ਉਹ ਇੱਕ ਦੂਜੇ ਦਾ ਵਿਰੋਧ ਕਰਦੇ ਨੇ, ਭਾਵੇਂ ਉਹ ਪ੍ਰਧਾਨਗੀ ਨੂੰ ਲੈ ਕੇ, ਭਾਵੇਂ ਕੀ।